ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ ਤੁਹਾਡੇ ਲਈ। ਆਪਾਂ ਮੰਨ ਕੇ ਚੱਲੋ ਛੇ ਐਨੀਮਲ ਸੇਲ ਲਈ ਲੈ ਕੇ ਆਏ, ਜਿਹਦੇ ਵਿੱਚ ਇੱਕ ਕੱਟੀ, ਇੱਕ ਤੋਕੜ ਗੱਭਣ ਨੀਲੀ ਰਾਵੀ ਮੱਝ, ਇੱਕ ਪਲੂਣ ਵੱਛੀ ਸੂਣ ਵਾਲੀ, ਇੱਕ ਦੋ ਜਰਸੀਆਂ ਪੰਜਾਬ ਦੀਆਂ ਤੇ ਇੱਕ ਤੋਕੜ ਵੈੜ। ਦਿੰਨੇ ਆ ਪ੍ਰੋਪਰ ਜਾਣਕਾਰੀ ਤੁਹਾਨੂੰ ਪਹਿਲੇ ਨੰਬਰ ਤੋਂ, ਕਰਦੇ ਆ ਸ਼ੁਰੂਆਤ। ਦੇਖ ਸਕਦੇ ਹੋ ਤੁਸੀਂ ਪਹਿਲੇ ਨੰਬਰ ਤੇ ਬਾਈ ਜੀ ਤੇਰਾਂ ਮੰਥ ਦੀ ਕੱਟੀ ਹੈਗੀ। ਸਿੰਗ ਸੁੰਗ ਚੈੱਕ ਕਰੋ, ਕੱਦ, ਹਾਈਟ, ਥਣ ਚਾਰ ਆ, ਫੇਸ ਬਿਊਟੀ ਚੈੱਕ ਕਰੋ, ਸਿੰਗ ਗੋਲ ਕਰਦੀ ਹੁੰਦੀ ਆ। ਤੇ ਉਮਰ ਇਹਦੀ ਤੇਰਾਂ ਮਹੀਨਿਆਂ ਦੀ ਆ ਬਾਈ ਜੀ। ਮੁੱਲ ਇਹਦਾ ਹੈਗਾ ਬਸ ਲੈਣ ਦੇਣ ਵਾਲਾ ਬਾਈ ਹਜ਼ਾਰ। ਮੁੱਲ ਕਰਾਉਣ ਨੂੰ ਪੱਚੀ ਕਰਾ ਲਓ, ਛੱਬੀ ਕਰਾ ਲਓ, ਬਾਈ ਹਜ਼ਾਰ ਦੀ ਕੱਟੀ ਦੇ ਦਾਂਗੇ। ਤੇ ਦੋ ਨੰਬਰ ਤੇ ਆ ਗਈ ਨੀਲੀ ਰਾਵੀ ਨਗੀਨਾ, ਚੈੱਕ ਕਰ ਲਓ, ਪੰਜੇ ਕੁਆਲਿਟੀਆਂ ਪੂਰੀਆਂ ਨੀਲੀ ਰਾਵੀ ਵਾਲੀਆਂ। ਦੇਖ ਸਕਦੇ ਆ ਫੇਸ ਕੱਟ ਵਾਲਾ ਆ, ਦੇਖੋ ਫੇਸ, ਅੱਖਾਂ ਤੁਹਾਨੂੰ ਚੈੱਕ ਕਰਾ ਦੇਣੇ ਨੇੜ ਤੋਂ। ਆ ਦੇਖੋ ਕੱਟ ਵਾਲਾ ਫੇਸ ਆ, ਨੀਲੀ ਰਾਵੀ ਪਿਓਰ ਆ ਗਈ, ਤੋਕੜ ਗੱਬਣ ਬਾਈ ਜੀ। ਚਾਰੇ ਪੈਰ ਚੈੱਕ ਕਰੋ, ਥਣ ਚੈੱਕ ਕਰ ਲਓ, ਧੁੰਨੀ ਥੱਲੋਂ ਚੈੱਕ ਕਰ ਲਓ ਤੇ ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਚਾਰਾਂ ਮਹੀਨਿਆਂ ਦੀ ਗੱਭਣ ਆ ਬਾਈ ਜੀ, ਸੱਤ ਕਿਲੋ ਦੁੱਧ ਤਿਆਰ ਆ। ਤੇ ਮੁੱਲ ਇਹਦਾ ਫੋਨ ਤੇ ਹੋਊਗਾ ਹੋਊਗਾ ਜੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਮੱਝ ਪਸੰਦ ਹੋਵੇ। ਸੱਜਰ ਦੁੱਧ ਨੇ ਚੌਦਾਂ ਪੰਦਰਾਂ ਕਿਲੋ ਦਿੱਤਾ ਹੋਇਆ। ਬਹੁਤ ਸੋਹਣੀ ਮੱਝ ਆ ਗਈ, ਤੀਜਾ ਸੂਆ ਸੂਈ ਹੈ, ਚੌਥੇ ਵਾਸਤੇ ਗੱਭਣ ਆ। ਅੱਗੇ ਤਿੰਨ ਨੰਬਰ ਤੇ ਪਲੂਣ ਵੱਛੀ ਚੈੱਕ ਕਰ ਲਓ ਫਾਰਮ ਵਾਲੀ, ਚਾਲੀ ਇੱਕ ਸੋਲਾਂ ਦੀ ਆਪ ਆ, ਅੱਗੇ ਸਨੋਮੈਨ ਦਾ ਸੀਮਨ ਲੱਗਿਆ ਹੋਇਆ। ਥਣ ਚੈੱਕ ਕਰ ਲਓ, ਚਾਰੇ ਥਣ ਪੂਰੇ ਨਿਖੜਵੇਂ ਤੇ ਸਪੇਸ ਤੇ ਲੱਗਿਆ, ਕੱਦ ਹਾਈਟ ਦੇ ਵਿੱਚ ਫੁੱਲ ਆ, ਸੂਣ ਦੇ ਵਿੱਚ ਇਹਦੇ ਸੱਤ ਤੋਂ ਅੱਠ ਦਿਨ ਬਾਕੀ ਪਏ। ਹਵਾਨਾ ਚੈੱਕ ਕਰੋ, ਬਹੁਤ ਸੋਹਣਾ ਤਿਆਰ ਕਰਦੀ ਉਹਦੀ ਕਰਮ ਵਾਲੀ। ਤੇ ਮਿਲਕ ਕਪੈਸਿਟੀ ਇਹਦੀ ਬਾਈ ਜੀ ਤੀਹ ਬੱਤੀ ਕਿਲੋ ਦੀ ਰਹੂਗੀ। ਫੇਸ ਬਿਊਟੀ ਚੈੱਕ ਕਰ ਲਓ, ਕੱਦ ਚੈੱਕ ਕਰ ਲਓ, ਪ੍ਰਾਈਜ਼ ਇਹਦਾ ਫੋਨ ਤੇ ਹੋ ਜੂ। ਅੱਗੇ ਆ ਗਈ ਜਰਸੀ ਪੰਜਾਬ ਵਾਲੀ, ਦੂਜਾ ਸੂਆ ਸੂੰਦੀ ਆ, ਫੁੱਲ ਹਾਈਟ ਦੇ ਵਿੱਚ ਆ, ਵਜਨ ਵਜੂਦ ਵਾਲੀ ਵਹਿੜ ਆ। ਚੈੱਕ ਕਰੋ, ਸੂਣ ਦੇ ਵਿੱਚ ਦਸ ਦਿਨ ਬਾਕੀ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਥਣਾਂ ਦਾ ਗੈਪ ਚੈੱਕ ਕਰੋ, ਫੇਸ ਬਿਊਟੀ ਚੈੱਕ ਕਰੋ, ਓਰੀਜਨਲ ਜਰਸੀ ਆ ਪੰਜਾਬ ਵਾਲੀ ਬਾਈ ਜੀ। ਦੁੱਧ ਵੀਹ ਕਿਲੋ ਮੌਜ ਨਾਲ ਚਵਾ ਦੂ ਖੁੱਲ੍ਹਾ, ਦਸ ਦਿਨ ਦੀ ਕੱਚੀ, ਚੌੜੀ ਚੂੜੀ ਫੁੱਲ। ਤੇ ਰੇਟ ਇਹਦਾ ਵੀ ਫੋਨ ਤੇ ਹੋਊਗਾ ਹੋਊਗਾ ਜਾਇਜ਼। ਅੱਗੇ ਆ ਗਈ ਬਾਈ ਜੀ, ਮੰਨ ਕੇ ਚਲੋ ਤੁਸੀਂ ਪੰਜ ਨੰਬਰ ਤੇ, ਪਹਿਲੇ ਸੂਏ ਸੂਈ ਆ ਵੈੜ, ਮੂੰਹ ਤੋਂ ਚਾਰ ਦੰਦ ਦਾ, ਕੱਦ ਹਾਈਟ ਦੇ ਵਿੱਚ ਫੁੱਲ ਆ। ਫੇਸ ਬਿਊਟੀ ਚੈੱਕ ਕਰ ਲਓ, ਥਣ ਥੁਣ ਚੈੱਕ ਕਰੋ, ਚਾਰ ਥਣ ਚਾਰੇ ਪੂਰੇ ਵਧੀਆ ਪੂਰੀ ਸਪੇਸ ਤੇ ਲੱਗੇ, ਪੂਰੀ ਸੀਲ ਠੰਡੀ ਆ। ਦੋ ਮਹੀਨੇ ਦੀ ਸੂਈ ਵੀ ਆ ਤੇ ਵੀਹ ਮਹੀਨੇ ਵੀਹ ਦਿਨ ਹੋ ਗਏ ਨੂੰ ਬਾਈ ਜੀ ਟੀਕਾ ਭਰਾਏ ਨੂੰ। ਦੁੱਧ ਦੇ ਥੱਲੇ ਤੇਰਾਂ ਲੀਟਰ ਜਿਹੜਾ ਮਰਜ਼ੀ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ ਆ। ਦੇਖੋ ਕੱਦ ਕਾਠ ਪੂਰਾ ਫੁੱਲ ਆ। ਤੇ ਅੱਗੇ ਆ ਗਈ ਲਾਸਟ ਤੇ ਜਰਸੀ ਆ, ਚੈੱਕ ਕਰੋ ਫੇਸ ਬਿਊਟੀ, ਕਾਫੀ ਕਲਰ ਦੇ ਵਿੱਚ ਜਰਸੀ ਹੈਗੀ। ਥਣ ਚੈੱਕ ਕਰ ਲਓ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗਿਆ। ਸੂਣ ਦੇ ਵਿੱਚ ਨੌਂ ਤੋਂ ਦਸ ਦਿਨ ਇਹਦੇ ਬਾਕੀ ਪਏ ਆ। ਹਵਾਨੇ 'ਚ ਵਾਲ ਢਿੱਲਾਂ ਬਹੁਤ ਪਈਆਂ। ਫੇਸਬੁੱਕ ਚੈੱਕ ਕਰ ਲਓ। ਇਹਦਾ ਮੁੱਲ ਬਾਈ ਜੀ ਕਰਾਉਣ ਨੂੰ ਪਚਵੰਜਾ ਕਰਾ ਲਓ, ਛਪੰਜਾ, ਬਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ। ਅੱਜ ਦੀ ਵੀਡੀਓ ਆਪਣੇ ਆਪ ਦੇ ਫਾਰਮ 'ਚ ਤੁਹਾਡੇ ਲਈ ਛੇ ਜਾਨਵਰ ਸੇਲ ਲਈ ਲੈ ਕੇ, ਛੇਆਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਦੱਸਤੀ ਆ। ਜੇ ਛੇਆਂ ਦੇ ਵਿੱਚੋਂ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਕੋਈ ਵੀ ਨਗ ਪਸੰਦ ਆਉਂਦਾ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਮੋਬਾਈਲ ਨੰਬਰ ਛਿਆਸੀ ਨੌਂ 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 ਸੱਤ ਦੋ ਅੱਠ। ਸਾਰੇ ਮੇਰੇ ਵੀਰਾਂ ਦਾ ਵੀਡੀਓ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ।